ਹਾਂਜੀ ਦੋਸਤੋ, ਕਈ ਭਰਾ ਕਹਿੰਦੇ ਆ ਵੀ ਮਠਿਆਈ ਸਹੀ ਨਹੀਂ ਮਿਲਦੀ ਤੇ ਅੱਜ ਆਪਾਂ ਖੜੇ ਆ ਜੀ ਪਿੰਡ ਰੋਮਾਣਾ, ਬਾਈ ਬੱਬੂ ਗਿਆਨੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਬਾਈ ਦੇ ਕੋਲੇ ਕਾਫੀ ਜਿਹੜੇ ਪਸ਼ੂ ਰੱਖੇ ਨੇ ਤੇ ਕਈ ਸਾਲਾਂ ਤੋਂ ਮਿੱਤਰੋ ਇਹ ਬਾਈ ਮਠਿਆਈ ਬਣਾਉਂਦਾ ਹੈ ਤੇ ਕਾਫੀ ਫਿਰ ਕਹਿੰਦੇ ਆ ਵੀ ਨਗ ਹੈ, ਦੁੱਧ ਬਾਈ ਕੋਲੇ ਘਰ ਦਾ ਹੁੰਦਾ, ਸਾਰੇ ਤਰ੍ਹਾਂ ਦੀ ਮਠਿਆਈ ਹੈ ਘਰ ਦੀ ਹੈ, ਓਰੀਜਨਲ ਮਠਿਆਈ ਹੁੰਦੀ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤੇ ਉਹ ਬਾਈ ਦੇ ਨਾਲ ਕਰ ਸਕਦਾ ਮਿੱਤਰੋ ਸੰਪਰਕ। ਕਰਦੇ ਆ ਬਾਈ ਦੇ ਨਾਲ ਗੱਲਬਾਤ, ਪੂਰੀ ਜਾਣਕਾਰੀ ਲੈਂਦੇ ਆ ਵੀ ਕਿਹੜੇ ਕਿਹੜੇ ਤਰ੍ਹਾਂ ਦੀ ਮਠਿਆਈ ਹੈ ਤੇ ਕਿਹੋ ਜਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਠੀਕ ਹੈ। ਆ ਕਈ ਸਾਲਾਂ ਤੋਂ ਮਠਿਆਈ ਦਾ ਕੰਮ ਕਰਦੇ ਹੋ ਹਨਾ?
ਤੀਜਾ ਸਾਲ ਹੈ ਜੀ ਐਤਕੀ ਸਾਨੂੰ।
ਤੀਜਾ ਸਾਲ ਹੈ।
ਹਾਂਜੀ, ਵੈਸੇ ਗਾਂਆਂ ਰੱਖੀਆਂ ਨੂੰ ਤਾਂ ਸਾਨੂੰ ਹੋ ਗਏ 13-14 ਸਾਲ।
ਗਾਈਆਂ ਨੂੰ 13-14 ਸਾਲ ਹੋ ਗਏ।
ਹਾਂਜੀ।
ਮੰਨ ਲਾ ਕਿੰਨਾ ਕੁ ਦੁੱਧ ਤੁਹਾਡੇ ਕੋਲੇ ਹੁੰਦਾ ਡੇਲੀ ਦਾ?
ਸਾਡੇ ਕੋਲੇ ਜੀ 150 ਤੋਂ 200 ਲੀਟਰ ਹੋ ਜਾਂਦਾ ਡੇਲੀ ਦਾ।
ਡੇਢ ਦੋ ਕੁਆਂਟਲ ਹੁੰਦਾ ਹੈ।
ਹਾਂਜੀ।
ਤੇ ਘਰ ਦੇ ਦੁੱਧ ਦੀ?
ਸਾਰਾ ਕੁਝ ਦੁੱਧ ਤੋਂ ਹੀ ਹੈ ਜੀ ਬਣਾਉਣੇ ਆਪਾਂ।
ਠੀਕ ਹੈ।
ਮੇਨ ਕੰਮ ਹੀ ਆਪਣਾ ਦੁੱਧ ਦਾ, ਆਪਾਂ ਦੁੱਧ ਹੀ ਵੇਚਣਾ ਗਾ।
ਠੀਕ ਹੈ।
ਦੁੱਧ ਦੇ ਪ੍ਰੋਡਕਟ ਬਣਾ ਕੇ ਵੇਚਣੇ ਹੈਗੇ।
ਵੀ ਆਪਣੇ ਕੋਲੇ ਕਿਹੜੀ ਕਿਹੜੀ ਮਠਿਆਈ ਇਸ ਵਕਤ ਤਿਆਰ ਹੈ?
ਮੰਨ ਕੇ ਚੱਲੋ ਵੀ ਬਾਜ਼ਾਰ ਦੇ ਵਿੱਚ ਮਿਲਣ ਵਾਲੀ ਆਪਣੇ ਕੋਲ ਟੋਟਲ ਮਠਿਆਈ ਹੈ ਜੀ ਸਾਰੀ, ਤੁਹਾਨੂੰ ਦਿਖਾਉਣੇ ਆਗੇ, ਲੱਗੀ ਪਈ ਹੈ ਕਾਊਂਟਰਾਂ ਤੇ।
ਠੀਕ ਹੈ।
ਸਾਰੀ ਮਠਿਆਈ ਟੋਟਲ ਤਿਆਰ ਹੈਗੀ, 400 ਡੱਬਾ ਤਿਆਰ ਕਰਿਆ ਜੀ ਅਸੀਂ।
ਠੀਕ ਹੈ।
ਹਾਂਜੀ।
ਵੀ ਮੰਨ ਲਾ ਵੀ ਜੇ ਲੋੜ ਹੋਈ ਇੱਕ ਦੋ ਦਿਨਾਂ 'ਚ, ਚਾਰਾਂ ਦਿਨਾਂ 'ਚ ਹੌਲੀ ਹੌਲੀ ਮੰਨ ਲਾ ਵਧਾਉਂਗੇ?
ਦੀਵਾਲੀ ਤਾਈਂ ਬਣਾਈ ਜਾਂਦੇ ਜੀ ਡੇਲੀ। ਮੰਨ ਕੇ ਚੱਲੋ ਵੀ 3 ਕੁਆਂਟਲ ਦੁੱਧ ਅਸੀਂ ਡੇਲੀ ਦਾ ਲਾਉਣੇ ਹੈਗੇ, ਜੋ ਖੋਏ ਦਾ ਕੰਮ ਉਹ ਚੱਲ ਰਿਹਾ ਗਾ।
ਠੀਕ ਹੈ। ਤੇ ਮਠਿਆਈ ਮਿੱਤਰੋ ਬਾਈ ਨੇ ਕਾਊਂਟਰ ਤੇ ਲਾਈ ਵੀ ਆ, ਸਾਰੇ ਤਰ੍ਹਾਂ ਦੀ ਮਠਿਆਈ ਆਪਾਂ ਕਹਿੰਦੇ ਵੀ ਤਿਆਰ ਹੈ। ਤੇ ਮਾਤਾ ਜੀ ਦੁਕਾਨ ਚਲਾਉਂਦੇ ਨੇ, ਪਹਿਲਾਂ ਮਾਤਾ ਜੀ ਨਾਲ ਗੱਲਬਾਤ ਕਰਦੇ ਆ। ਹਾਂਜੀ ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੈ, 2-3 ਸਾਲਾਂ ਤੋਂ ਫਿਰ ਤੁਹਾਡੀ ਡਿਊਟੀ ਹੁੰਦੀ ਹੈ ਦੁਕਾਨ ਤੇ?
ਹਾਂਜੀ, ਹਾਂਜੀ।
ਠੀਕ ਹੈ।
ਡਿਊਟੀ ਹੁੰਦੀ ਹੈ, ਦੁੱਧ ਦਹੀਂ ਪਹਿਲਾਂ ਹਰ ਰੋਜ਼ ਹੀ ਚੱਲਦਾ।
ਠੀਕ ਹੈ, ਦੁੱਧ ਦਹੀਂ ਤਾਂ ਡੇਲੀ ਦਿੰਦੇ ਹੋ?
ਡੇਲੀ, ਡੇਲੀ, ਹਾਂ।
ਠੀਕ ਹੈ।
ਤੇ ਹੁਣ ਦੀਵਾਲੀ ਵੇਲੇ ਆ ਮਠਿਆਈ ਚੱਲਦੀ ਹੈ।
ਠੀਕ ਹੈ।
ਫਿਰ ਦੂਆ ਲੋਹੜੀ ਤੱਕ ਹੁਣ ਚੱਲੀ ਜਾਣੀ ਹੈ।
ਲੋਹੜੀ ਤਾਈਂ ਮਠਿਆਈ ਚੱਲੀ ਜਾਂਦੀ ਹੈ।
ਹਾਂਜੀ, ਹਾਂਜੀ, ਫਿਰ ਖੋਆ ਕੱਢਣ ਲੱਗ ਜਾਂਦੇ।
ਠੀਕ ਹੈ, ਤੇ ਕਰਦੇ ਆ ਜੇ ਮੰਨ ਲਓ ਆਪਾਂ ਹੁਣ ਮਠਿਆਈ ਦੀ ਗੱਲ ਕਰਦੇ ਆ, ਜਿਵੇਂ ਰਸਗੁੱਲਾ, ਗੁਲਾਬ ਜਾਮਣਾ ਹਨਾ?
ਹਾਂਜੀ, ਹਾਂਜੀ।
ਤੇ ਬਰਫੀ ਹੋ ਗਈ, ਲੱਡੂ ਹੋ ਗਏ, ਤੇ ਮੰਨ ਲਾ ਵੀ ਤਕਰੀਬਨ ਜਿਹੜੀ ਬਾਜ਼ਾਰ ਦੇ ਵਿੱਚ ਚੱਲਦੀ ਹੈ ਸਾਰੀ ਦਿੰਦੇ ਹੋ?
ਟੋਟਲ ਹੈ ਜੀ।
ਇਹ ਕਿੰਨਾ ਸਮਾਂ ਮੰਨ ਲਾ ਵੀ ਮੂਹਰੇ ਜਿਵੇਂ ਹੁਣ ਲੋਹੜੀ ਤਾਈਂ ਲੋੜ ਪਊਗੀ, ਕਈਆਂ ਨੂੰ ਮੰਨ ਲਾ ਖੋਏ ਦੀ ਲੋੜ ਪੈਂਦੀ ਆ, ਕੋਈ ਬਾਹਰ ਬੱਚੇ ਪਿੰਨੀਆਂ ਭੇਜਦੇ ਆ ਹਨਾ, ਉਹ ਜਿਹਾ ਪ੍ਰਬੰਧ ਵੀ ਕਰਦੇ ਹੋ?
ਹਾਂਜੀ। ਨਹੀਂ ਨਹੀਂ, ਆਰਡਰ ਤੇ ਕਰਦੇ ਆ ਜੀ ਅਸੀਂ ਆਪ। ਸਾਰਾ ਕੰਮ ਹੀ ਕਰਦੇ ਆ, ਲੋਹੜੀ ਤਾਈਂ ਕੰਮ ਚੱਲੂਗਾ ਜੀ ਆਪਣਾ। ਪਰ ਐ ਵੀ ਉਹਦੇ ਵਿੱਚ ਜਿਹੜੀ ਮਠਿਆਈ ਹੈਗੀ ਉਹ ਕੱਟ ਦਿੰਦੇ ਹੈਗੇ। ਇਹ ਤੋਂ ਗਾਂਹ ਜਦੋਂ ਗਾਜਰਾਂ ਆਉਣ ਲੱਗ ਗਈਆਂ, ਗਜਰੇਲਾ ਚੱਲ ਪੈਂਦਾ, ਉਹ ਲੰਮਾ ਸਮਾਂ ਚੱਲ ਪੈਂਦਾ ਥੋੜਾ ਜਿਹਾ।
ਠੀਕ ਹੈ। ਤੇ ਆਪਣਾ ਨੰਬਰ ਦੱਸ ਦਿਓ ਜੀ ਆਪਣਾ।
ਨੰਬਰ ਆਪਣਾ 7508350209।
75083 50209।
50209।
ਮੰਨ ਲਾ ਵੀ ਜੇਕਰ ਕਿਸੇ ਭਰਾ ਨੇ ਮੰਗਵਾਉਣੀ ਹੋਵੇ, ਮੰਨ ਲਾ ਕਿੱਥੋਂ ਕੁ ਤਾਈਂ ਪਹੁੰਚ ਕਰ ਸਕਦੇ ਹੋ ਜੇ ਕੋਈ ਖਰਚਾ ਅਗਲਾ ਦਿੰਦਾ ਹੋਵੇ?
15-20 ਕਿਲੋਮੀਟਰ ਤਾਈਂ ਤਾਂ ਅਸੀਂ ਆਪ ਡਿਲੀਵਰੀ ਕਰੀ ਜਾਂਦੇ ਜੀ, ਆਰਡਰ ਆਈ ਜਾਂਦੇ ਹੈਗੇ। ਘੱਟੋ ਘੱਟ ਪੰਜ ਡੱਬਿਆਂ ਦਾ ਹੋਵੇ, ਮਠਿਆਈ ਦੀ ਸਾਡੀ ਗਾਰੰਟੀ ਹੈ, ਖੱਟੀ ਹੁੰਦੀ ਹੈਗੀ, ਕੋਈ ਵੀ ਖਾ ਕੇ ਬਿਮਾਰ ਹੁੰਦਾ, ਮਠਿਆਈ ਵਾਪਸ ਆਪਣੀ।
ਠੀਕ ਹੈ। ਹਾਂਜੀ, ਠੀਕ ਹੈ। ਦੂਜੀ ਗੱਲ, ਮੰਨ ਲਾ ਹੁਣ ਜਿਵੇਂ ਗੁਲਾਬ ਜਾਮਣ ਹੈ, ਬਰਫੀ ਆ, ਰੇਟ ਵੀ ਆਪਾਂ ਦੱਸ ਦਈਏ ਹਨਾ, ਕਿਉਂਕਿ ਜੇ ਓਰੀਜਨਲ ਚੀਜ਼ਾਂ ਬਣਾਉਣੀਆਂ ਤਾਂ ਰੇਟਾਂ ਦਾ ਕੋਈ ਫਰਕ ਪੈਂਦਾ ਮਾੜਾ ਮੋਟਾ?
ਹਾਂਜੀ। ਰੇਟ ਦਾ ਹੈਗਾ ਜੀ ਵੱਟਾ। 50 ਕੁ ਰੁਪਏ ਰੇਟ ਜ਼ਿਆਦਾ ਹੈ ਜੀ ਆਪਣਾ।
ਕਿੰਨਾ ਕੁ ਪੈਂਦਾ? ਠੀਕ ਹੈ, ਮੰਨ ਲਓ ਜਿਵੇਂ ਹੁਣ ਗੁਲਾਬ ਜਾਮਣ ਹੈ।
ਹਾਂਜੀ, ਇਹਦਾ 250 ਰੁਪਏ ਰੇਟ ਹੈ ਜੀ, ਬਾਜ਼ਾਰ 'ਚ 200 ਨੂੰ ਵੇਚਦੇ ਆ ਇਹ।
ਓਕੇ ਜੀ, ਠੀਕ ਹੈ,
ਰਸਗੁੱਲਾ ਵੀ 250 ਹੈ, ਖੋਏ ਦੀ ਬਰਫੀ ਰੋਸਟਡ ਪਲੇਨ 550 ਨੂੰ ਹੈ, ਮਿਲਕ ਕੇਕ 600 ਰੁਪਏ ਹੈ, ਬੇਸਨ ਦੇ ਲੱਡੂ ਹੈ 200 ਰੁਪਏ ਹੈ, ਸਿੰਪਲ ਪਕੌੜੀ ਹੈ ਲੱਡੂ 200 ਹੈ, ਮੋਤੀਚੂਰ ਦੇ ਲੱਡੂ 250 ਹੈ।
ਠੀਕ ਹੈ, ਠੀਕ ਹੈ। ਮੰਨ ਲਾ ਵੀ, ਠੀਕ ਹੈ, ਮੰਨ ਲਾ ਵੀ ਘੱਟੋ ਘੱਟ 50 ਕੁ ਰੁਪਈਆਂ ਦਾ ਫਰਕ ਪੈਂਦਾ ਜੇ ਹਾਂਜੀ,
ਤੇ ਉਧਰ ਖੋਏ ਦਾ ਪੇੜਾ ਜੀ, ਉਹ 600 ਰੁਪਏ ਕਿਲੋ। ਹਾਂਜੀ, ਪਿਓਰਟੀ ਤੇ ਪੈਂਦਾ ਜੀ ਫਰਕ। ਜੇ ਪਿਓਰ ਚੀਜ਼ ਦੇਣੀ ਆ ਤਾਂ ਰੇਟ ਚਾਹੀਦਾ ਜੀ ਥੋੜ੍ਹਾ ਜਿਹਾ।
ਓਕੇ। ਸੋ ਫਿਰ ਇੱਕ ਵਾਰੀ ਕੰਟੈਕਟ ਨੰਬਰ ਆਪਣਾ ਦੱਸ ਦਿਓ।
7508350209, 50209।
75083 50209, ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਪਿੰਡ ਹੈਗਾ ਜੀ ਰਵਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਫੇਰ ਕਹਿੰਦੇ ਆ ਵੀ ਬਾਈ ਕੋਲੇ ਦੁੱਧ ਆਪਦਾ ਹੁੰਦਾ, ਆਪਦੇ ਕੋਲੇ ਬਾਈ ਕੋਲੇ ਪਸ਼ੂ ਰੱਖੇ ਨੇ।